ਦੋਸਤੋ, ਤੁਸੀਂ ਜੁੜ ਚੁੱਕੇ ਹੋ Punjab Nation News ਦੇ ਨਾਲ ਤੇ ਮੈਂ ਹਾਂ ਜਸਬੀਰ ਸਿੰਘ। ਲੋਕ ਸਭਾ ਚੋਣਾਂ ਨੂੰ ਲੈ ਕੇ ਜੇ ਗੱਲ ਕਰੀ ਤਾਂ ਪੰਜਾਬ ਦਾ ਸਿਆਸੀ ਅਖਾੜਾ ਇਸ ਵੇਲੇ ਪੂਰੀ ਤਰ੍ਹਾਂ ਪੱਕ ਚੁੱਕਿਆ ਹੈ। ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਚੋਣ ਪ੍ਰਚਾਰ ਵੀ ਤੇਜ਼ ਕਰ ਦਿੱਤਾ ਗਿਆ। ਅੱਜ ਗੱਲਬਾਤ ਕਰਾਂਗੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਰਾਕੇਸ਼ ਕੁਮਾਰ ਸੁਮਨ ਜੀ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਬਹੁਤ ਤੁਹਾਡਾ ਸਵਾਗਤ ਹੈ ਚੈਨਲ ਦੇ ਵਿੱਚ।
Thank you ਤੁਹਾਡਾ ਕਿ ਤੁਸੀਂ ਮੈਨੂੰ ਲੋਕਾਂ ਦੇ ਰੂਬਰੂ ਕਰ ਰਹੇ ਹੋ ਆਪਣੇ ਚੈਨਲ ਦੇ ਥਰੂ।
ਸਰ, ਵੋਟ ਮੰਗਣ ਜਾ ਰਹੇ ਹੋ, ਪਿੰਡਾਂ ਪਿੰਡਾਂ 'ਚ ਘੁੰਮ ਰਹੇ ਹੋ, ਕਿੱਦਾਂ ਦਾ ਲੋਕਾਂ ਦਾ ਪਿਆਰ ਮਿਲ ਰਿਹਾ?
ਹਾਂਜੀ। ਲੋਕਾਂ ਦਾ ਤਾਂ ਪਿਆਰ ਬਹੁਤ ਜ਼ਿਆਦਾ ਮਿਲ ਰਿਹਾ। ਮੈਂ ਕਦੇ ਖਾਬੋ ਖਿਆਲ 'ਚ ਵੀ ਨਹੀਂ ਸੋਚਿਆ ਸੀ ਕਿ ਲੋਕ ਇੰਨਾ ਪਿਆਰ ਕਰਨਗੇ।
ਸਰ, ਪਿੰਡਾਂ ਵਿੱਚ ਜਾ ਰਹੇ ਹੋ, ਕਿੱਧਰ ਹੀ ਲੋਕਾਂ ਦੀ ਮੁਸ਼ਕਲਾਂ ਜੋ ਤੁਹਾਨੂੰ ਦੱਸੀ ਜਾ ਰਹੀ ਪਿੰਡਾਂ ਵਾ- ਲੋਕਾਂ ਵੱਲੋਂ?
ਲੋਕਾਂ ਦੀਆਂ ਮੁਸ਼ਕਲਾਂ ਤੇ ਯਾਰ ਇਹੋ ਜਿਹੀਆਂ ਆ ਕਿ ਮੈਂ ਦੇਖ ਕੇ ਮੈਨੂੰ ਤਾਂ ਰੋਣਾ ਹੀ ਆ ਗਿਆ। ਮੈਂ ਕਲੋਥਾ ਪਿੰਡ 'ਚ ਗਿਆ ਸੀ ਮੁਕੇਰੀਆਂ ਦੇ ਨਾਲ, ਤੇ ਉੱਥੇ ਗਲੀਆਂ, ਨਾਲੀਆਂ, ਸੀਵਰੇਜ ਸਿਸਟਮ ਤਾਂ ਕੋਈ ਹੈ ਹੀ ਨਹੀਂ, ਤੇ ਲੋਕਾਂ ਦੇ ਘਰਾਂ ਦੀਆਂ ਛੱਤਾਂ ਗਿਰੀਆਂ ਪਈਆਂ, ਮਤਲਬ ਵਿਚਾਰੇ ਇਦਾਂ ਰਹਿ ਰਹੇ ਆ ਨਾ, ਮੈਨੂੰ ਲੱਗਦਾ ਕਿ ਹੁਣ ਬਿਹਾਰ 'ਚ ਵੀ ਇਹ ਹਾਲ ਨਹੀਂ ਹੋਣਾ। ਕਹਿੰਦੇ ਸੀ ਰੰਗਲਾ ਪੰਜਾਬ ਬਣਾਉਣਾ, ਪਰ ਉਹ ਰੰਗਲਾ ਪੰਜਾਬ ਤਾਂ ਕਿਸੇ ਪਾਸਿਓਂ ਨਹੀਂ ਲੱਗ ਰਿਹਾ। ਲੋਕ ਬਹੁਤ ਹੀ ਬੁਰੀ ਕੰਡੀਸ਼ਨ 'ਚ ਰਹਿ ਰਹੇ ਆ, ਮਤਲਬ ਆਪਾਂ ਸੋਚ ਵੀ ਨਹੀਂ ਸਕਦੇ।
ਕੰਢੀ ਦੇ ਕਾਫੀ ਲੋਕ ਪੜ੍ਹੇ ਲਿਖੇ ਨੌਜਵਾਨ ਨੇ, ਪਰ ਨੌਕਰੀ ਨਹੀਂ ਹੈ, ਰੁਜ਼ਗਾਰ ਨਹੀਂ ਹੈ।
ਹਾਂਜੀ, ਪੜ੍ਹੇ ਲਿਖੇ ਨੌਜਵਾਨ ਤੇ ਬਹੁਤ ਹੈਗੇ ਆ। ਤੁਹਾਨੂੰ ਪਤਾ ਹੀ ਹੈ, ਇੱਥੇ ਇੱਕ ਪੀਅਨ ਦੀ ਜੌਬ ਨਿਕਲੀ ਹੁੰਦੀ ਹੈ ਤੇ ਉੱਥੇ ਪੋਸਟ ਗ੍ਰੈਜੂਏਟ ਤੱਕ ਲੋਕ ਆ ਜਾਂਦੇ ਆ ਇੰਟਰਵਿਊ ਦੇਣ। ਐਮਏ ਤੇ ਨਾਰਮਲ ਜਿਹੀ ਗੱਲ ਹੈ ਕਿ ਲੋਕ ਬਹੁਤ ਹਾਈਲੀ ਐਜੂਕੇਟਿਡ ਹੈ, ਪਰ ਇੱਥੇ ਜੌਬਸ ਹੀ ਨਹੀਂ ਹੈਗੀਆਂ।
ਵੱਖ-ਵੱਖ ਪਾਰਟੀਆਂ ਵੱਲੋਂ ਉਮੀਦਵਾਰ ਉਤਾਰੇ ਗਏ ਨੇ, ਕਾਂਗਰਸ ਵੱਲੋਂ ਵੀ ਉਤਾਰਿਆ ਗਿਆ, ਆਮ ਆਦਮੀ ਪਾਰਟੀ ਵੱਲੋਂ ਉਤਾਰਿਆ ਗਿਆ, ਸ਼੍ਰੋਮਣੀ ਅਕਾਲੀ ਦਲ ਵੱਲੋਂ ਉਤਾਰਿਆ ਗਿਆ। ਮੁਕਾਬਲਾ ਕਿਵੇਂ ਕਿਵੇਂ ਦੇਖਦੇ ਹੋ?
ਦੇਖੋ, ਇਹਨਾਂ ਮੁਕਾਬਲਿਆਂ ਨੂੰ ਕੀ ਕਰਨਾ, ਕਾਹਦੇ ਮੁਕਾਬਲੇ, ਜਦ ਸਾਡੇ ਲੋਕ ਹੀ ਇੰਨੇ ਗੰਦੇ ਹਾਲਾਤਾਂ ਵਿੱਚ ਰਹਿ ਰਹੇ ਆ। ਸੋ ਇਹਨਾਂ ਨੇ ਜਿੱਤ ਕੇ ਵੀ ਕੁਝ ਨਹੀਂ ਕਰਨਾ ਇਹਨਾਂ ਸਰਕਾਰਾਂ ਨੇ। ਪਹਿਲੇ ਇਹਨਾਂ ਦੀ ਸਰਕਾਰ ਰਹੀ ਹੈ ਪੰਜਾਬ 'ਚ, ਕਾਂਗਰਸ ਦੀ ਵੀ ਰਹੀ ਹੈ, ਅਕਾਲੀਆਂ ਦੀ ਵੀ ਰਹੀ ਹੈ, ਆਮ ਆਦਮੀ ਪਾਰਟੀ ਦੀ ਹੁਣ ਪ੍ਰੈਜ਼ੈਂਟ ਹੈਗੀ ਹੈ। ਸੋ ਇਹਨਾਂ ਨੇ ਤਾਂ ਕੁਝ ਨਹੀਂ ਕੀਤਾ। ਲੋਕਾਂ ਦੀ ਹਾਲਤ ਤਾਂ ਬਦ ਤੋਂ ਬੱਤਰ ਹੁੰਦੀ ਜਾ ਰਹੀ ਹੈ। ਤੁਸੀਂ ਜਾ ਕੇ ਦੇਖੋ ਕਿਹੜੇ ਹਾਲ ਹਾਲਾਤਾਂ 'ਚ ਲੋਕ ਰਹਿ ਰਹੇ ਆ, ਲੱਗਦਾ ਹੀ ਨਹੀਂ ਕਿ ਯਾਰ ਉਹ ਪੰਜਾਬ 'ਚ ਰਹਿ ਰਹੇ ਆ। ਮੈਨੂੰ ਤਾਂ ਬਹੁਤ ਸ਼ਰਮ ਆਈ ਅੱਜ ਉਹਨਾਂ ਲੋਕਾਂ ਨੂੰ ਦੇਖ ਕੇ, ਔਰ ਮੈਂ ਉਹਨਾਂ ਦੀ ਪੇਸ਼ੈਂਸ ਨੂੰ ਮੇਰਾ ਸਲਾਮ ਹੈ ਕਿ ਲੋਕਾਂ ਦੇ ਵਿੱਚ ਇੰਨੀ ਟੋਲਰੇ ਮਤਲਬ ਇੰਨਾ ਟੋਲਰੇਟ ਕਰਦੇ ਆ। ਅਦਰਵਾਈਜ਼ ਜੇ ਕੋਈ ਵੋਟਾਂ ਮੰਗਣ ਜਾਵੇ ਤਾਂ ਉਹ ਲੋਕਾਂ ਨੂੰ ਤਾਂ ਚਾਹੀਦਾ ਕਿ ਮਤਲਬ ਸ਼ੁਕਰ ਹੈ ਕਿ ਉਹ ਇੱਟਾਂ ਪੱਥਰ ਨਹੀਂ ਮਾਰਦੇ ਜਿਹੜੇ ਲੋਕ ਵੋਟਾਂ ਮੰਗਣ ਆਉਂਦੇ ਆ, ਕਿ ਉਹਨਾਂ ਦਾ ਇੰਨਾ ਮਾੜਾ ਹਾਲ ਕੀਤਾ ਹੋਇਆ ਫੇਰ ਵੀ ਵੋਟਾਂ ਮੰਗਣ ਆ ਜਾਂਦੇ ਲੋਕ।
ਕਾਫੀ ਸਰਕਾਰਾਂ ਰਹੀਆਂ ਪੰਜਾਬ ਦੇ ਵਿੱਚ, ਪਰ ਜੇ ਕੰਢੀ ਦੀ ਗੱਲ ਕਰੀਏ, ਅੱਜ ਤੱਕ ਪਾਣੀ ਦੇ ਮ- ਮਸਲੇ ਦਾ ਹੱਲ ਨਹੀਂ ਕਰ ਪਾਏ। ਲੋਕਾਂ ਨੂੰ ਪੀਣ ਵਾਲਾ ਪਾਣੀ ਵੀ ਇਸ ਵੇਲੇ ਚੰਗੀ ਤਰ੍ਹਾਂ ਮੁਹੱਈਆ ਨਹੀਂ ਹੋ ਰਿਹਾ।
ਬਿਲਕੁਲ, ਕੋ ਪਾਣੀ ਦਾ ਕੋਈ ਹੈ ਹੀ ਨਹੀਂ ਪ੍ਰੋਵੀਜ਼ਨ। ਪਾਣੀ ਦੀ ਗੱਲ ਕਰਦੇ ਹੋ, ਹਾਲੇ ਕਈ ਪਿੰਡਾਂ ਦੇ ਵਿੱਚ ਬਿਜਲੀ ਵੀ ਨਹੀਂ ਪਹੁੰਚੀ। ਇਹਨਾਂ ਤੋਂ ਤਾਂ ਇੰਨਾ ਵੀ ਨਹੀਂ ਹੁੰਦਾ ਕਿ ਯਾਰ ਚਾਰ ਪੰਜ ਪਿੰਡਾਂ ਦੀ ਇੱਕ ਵੱਡੀ ਟੈਂਕ ਬਣਾ ਦਈਏ, ਵੀ ਹਰ ਪਿੰਡ ਨੂੰ ਪਾਣੀ ਨਹੀਂ ਦੇ ਸਕਦੇ ਤੇ ਪੰਜ ਛੇ ਪਿੰਡਾਂ ਦਾ ਇੱਕ ਵੱਡਾ ਪਾਣੀ ਦਾ ਟੈਂਕ ਬਣਾ ਦੇਣ ਤੇ ਉਹ ਉੱਥੇ ਪੰਪ ਦੇ ਥਰੂ ਸਾਰਿਆਂ ਦੇ ਘਰਾਂ 'ਚ ਪਾਣੀ ਪਹੁੰਚਾਉਣ। ਯਾਰ ਜੇ ਇੰਨਾ ਵੀ ਨਹੀਂ ਕਰ ਸਕਦੇ ਤਾਂ ਫਿਰ ਕਾਹਦੇ ਲਈ ਸਰਕਾਰਾਂ ਬਣਾਉਂਦੇ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਕਾਹਦੇ ਲਈ ਬਣਾਉਂਦੇ ਸਰਕਾਰਾਂ ਜੇ ਇਹਨਾਂ ਦਾ ਕੋਈ ਵਿਜ਼ਨ ਹੀ ਨਹੀਂ ਹੈ, ਜੇ ਇਹਨਾਂ ਨੂੰ ਪਤਾ ਹੀ ਨਹੀਂ ਹੈ ਸਰਕਾਰ ਬਣਾ ਕੇ ਕਰਨਾ ਕੀ ਆ, ਜੇ ਇਹਨਾਂ ਨੂੰ ਇੰਨਾ ਹੀ ਨਹੀਂ ਪਤਾ ਵੀ ਸਰਕਾਰ ਬਣਾ ਕੇ ਇੰਪਲੋਇਮੈਂਟ ਕਿੱਦਾਂ ਜਨਰੇਟ ਕਰਨੀ ਆ, ਬੇਰੋਜ਼ਗਾਰੀ ਕਿੱਦਾਂ ਖਤਮ ਕਰਨੀ ਆ, ਫਿਰ ਇਹ ਲੋਕ ਕਾਹਦੇ ਲਈ ਇਲੈਕਸ਼ਨਾਂ ਲੜਦੇ ਆ ਜੇ ਇਹਨਾਂ ਕੋਲ ਵਿਜ਼ਨ ਹੀ ਨਹੀਂ ਹੈ?
ਸਰ, ਤੁਹਾਡੀ ਇੱਕ ਨਾ ਵੀਡੀਓ ਵਾਇਰਲ ਹੁੰਦੀ ਪਈ ਜਿਹਦੇ ਵਿੱਚ ਤੁਹਾਨੂੰ ਕਿਤਾਬਾਂ ਨਾਲ ਤੋਲਿਆ ਗਿਆ। ਅਕਸਰ ਅਸੀਂ ਦੇਖਿਆ ਗਿਆ ਸਿਆਸੀ ਨੇਤਾ ਨੂੰ ਲੋਕ ਲੱਡੂਆਂ ਨਾਲ ਤੋਲਦੇ ਨੇ ਔਰ ਤੁਹਾਨੂੰ ਕਿਤਾਬਾਂ ਨਾਲ ਤੋਲਿਆ ਗਿਆ।
ਕਿਉਂਕਿ ਤ- ਦੇਖੋ, ਦੁਆਬਾ ਹੁਸ਼ਿਆਰਪੁਰ ਏਰੀਆ ਲੋਕ ਬਹੁਤ ਪੜ੍ਹੇ ਲਿਖੇ ਆ, ਪੰਜਾਬ ਸਾਰੇ ਦੇ ਲੋਕ ਪੜ੍ਹੇ ਲਿਖੇ ਆ। ਸੋ ਉਹਨਾਂ ਨੂੰ ਪਤਾ ਆ ਕਿ ਮਠਾਈਆਂ ਦੇ ਨਾਲ ਤਾਂ ਬਿਮਾਰੀਆਂ ਹੀ ਹੁੰਦੀਆਂ, ਸ਼ੂਗਰ ਵਰਗੀਆਂ, ਤੇ ਕਿਤਾਬਾਂ ਦੇ ਨਾਲ ਨੌਲੇਜ ਮਿਲਦੀ ਆ। ਜੇ ਬੱਚਾ ਪੜ੍ਹੇ ਲਿਖੇ ਤਾਂ ਉਹਨੂੰ ਰੋਜ਼ਗਾਰ ਮਿਲਦਾ, ਤੇ ਰੋਜ਼ਗਾਰ ਚਾਹੇ ਸਾਡੇ ਦੇਸ਼ 'ਚ ਨਾ ਮਿਲੇ, ਪੜ੍ਹ ਲਿਖ ਕੇ ਦੂਸਰੇ ਦੇਸ਼ 'ਚ ਜਾਂਦੇ, ਉੱਥੇ ਦਾ ਰੋਜ਼ਗਾਰ ਉਹਨਾਂ ਨੂੰ ਵਧੀਆ ਮਿਲ ਹੀ ਜਾਂਦਾ। ਸੋ ਜਿਹੜੇ ਲੋਕ ਮੈਨੂੰ ਕਿਤਾਬਾਂ ਨਾਲ ਤੋਲਦੇ ਆ, ਉਹਨਾਂ ਨੂੰ ਪੜ੍ਹਾਈ ਦੀ ਵੈਲਿਊ ਦਾ ਪਤਾ ਆ। ਸਾਡੇ ਤੁਹਾਨੂੰ ਪਤਾ ਹੀ ਆ, ਬੀ ਆਰ ਅੰਬੇਡਕਰ ਸਾਹਿਬ ਤਾਂ ਵੈਸੇ ਹੀ ਸੰਵਿਧਾਨ ਦੇ ਰਚੇਤਾ ਹੈ, ਔਰ ਉਹ ਤਾਂ ਪੜ੍ਹਾਈ ਨੂੰ ਹਮੇਸ਼ਾ ਤੋਂ ਹੀ ਤਰਜੀਹ ਦਿੰਦੇ ਰਹੇ ਆ ਕਿ ਪੜ੍ਹੋ ਲਿਖੋ ਔਰ ਅੱਗੇ ਵਧੋ, ਉਹਨਾਂ ਦਾ ਨਾਅਰਾ ਸੀ।
ਸਰ, ਹੁਣ ਜੇ ਤੁਸੀਂ ਬਣਦੇ ਹੋ, ਐਮਪੀ ਬਣਦੇ ਹੋ, ਲੋਕ ਸਭਾ ਜਾਂਦੇ ਹੋ, ਹਲਕੇ ਵਾਸਤੇ ਤੁਹਾਡੇ ਵੱਲੋਂ ਪਹਿਲੇ ਕਿਹੜੇ ਕਦਮ ਚੁੱਕੇ ਜਾਣਗੇ?
ਹਲਕੇ ਵਾਸਤੇ ਦੇਖੋ, ਮੈਂ ਤੇ ਚਾਹਾਂਗਾ ਕਿ ਬੇਰੋਜ਼ਗਾਰੀ ਬਿਲਕੁਲ ਖਤਮ ਕਰੀਏ, ਪੂਰੀ ਕੋਸ਼ਿਸ਼ ਕਰੀਏ। ਮੇਰੇ ਕੋਲ ਵਿਜ਼ਨ ਹੈ, ਮੇਰੇ ਕੋਲ ਆਈਡੀਆਜ਼ ਹੈਗੇ ਆ। ਸੈਕੰਡਲੀ, ਮੈਂ ਚਾਹਾਂਗਾ ਕਿ ਕੰਢੀ ਏਰੀਆ ਜਿੱਥੇ ਹਾਲੇ ਤੱਕ ਲੋਕਾਂ ਦੇ ਘਰਾਂ 'ਚ ਪਾਣੀ ਨਹੀਂ ਪਹੁੰਚਿਆ, ਬਿਜਲੀ ਨਹੀਂ ਪਹੁੰਚੀ, ਉਹਨਾਂ ਦੇ ਘਰਾਂ ਤੱਕ ਬਿਜਲੀ ਪਾਣੀ ਪਹੁੰਚਾ ਦਈਏ, ਰੋਜ਼ਗਾਰ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕਰੀਏ, ਬਸ ਇਹੀ ਹੈ। ਹੋਰ ਲੋਕਾਂ ਲੋਕੀ ਕਿਹੜਾ ਚੰਦ ਮੰਗਦੇ ਆ? ਲੋਕਾਂ ਦੀਆਂ ਗਲੀਆਂ ਨਾਲੀਆਂ ਨਹੀਂ ਹਾਲੇ ਤੱਕ ਪੱਕੀਆਂ ਹੋਈਆਂ, ਉਹ ਚਾਹੁੰਦੇ ਸੀਵਰੇਜ ਹੋ ਜੇ, ਸੜਕਾਂ ਬਣ ਜਾਣ। ਇਹ ਕੋਈ ਵੱਡੇ ਕੰਮ ਥੋੜ੍ਹੀ ਹੈ, ਜੇ ਕਰਨਾ ਹੋਏ ਤਾਂ ਬੰਦਾ ਇੱਕ ਸਾਲ ਦਾ ਕੰਮ ਹੈ ਮੈਕਸਿਮਮ ਇਹ ਸਭ ਕੁਝ ਕਰਨਾ। ਸੋ ਜੇ ਮੈਨੂੰ ਮੌਕਾ ਦੇਣਗੇ ਲੋਕ, ਮੈਨੂੰ ਮੌਕਾ ਦੇਣਗੇ ਤਾਂ ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਜੋ ਕੁਝ ਮੈਂ ਕਹਿ ਰਿਹਾ ਉਹ ਸਭ ਕੁਝ ਕਰ ਸਕਾਂ।
ਮੋਦੀ ਦਾ ਨਾਰਾ ਚਾਰ ਸੌ ਪਾਰ ਔਰ ਆਮ ਆਦਮੀ ਪਾਰਟੀ ਦਾ ਤੇਰਾਂ ਜ਼ੀਰੋ, ਕਿਵੇਂ ਦੇਖਦੇ ਹੋ?
ਉਹ ਯਾਰ, ਮੈਂ ਕਹਿੰਦਾ ਕਿ ਪਹਿਲੇ ਵੀ ਤਾਂ ਤੁਹਾਡੀ ਸਰਕਾਰ ਹੀ ਹੈਗੀ ਆ, ਤੁਸੀਂ ਆਉਣ ਵਾਲੇ ਟਾਈਮ ਨੂੰ ਛੱਡ ਦਿਓ, ਚਾਰ ਸੌ ਪਾਰ ਜਾਣਾ ਕਿ ਪੰਜ ਸੌ ਪਾਰ ਜਾਣਾ ਕਿ ਸੌ ਵੀ ਨਹੀਂ ਹੋਣਾ ਪਾਰ। ਆਉਣ ਵਾਲੇ ਟਾਈਮ ਨੂੰ ਛੱਡ ਦਿਓ, ਕੱਲ੍ਹ ਨੂੰ ਛੱਡ ਦਿਓ, ਅੱਜ ਤੁਹਾਡੀ ਸਰਕਾਰ ਹੈ, ਤੁਸੀਂ ਅੱਜ ਤੱਕ ਕੁਝ ਕੀਤਾ ਨਹੀਂ, ਫਿਰ ਚਾਰ ਸੌ ਪਾਰ ਹੋ ਜਾਓਗੇ ਤਾਂ ਕਿਹੜੇ ਤੀਰ ਮਾਰ ਦੇਣੇ ਤੁਸੀਂ? ਨਾ ਤੁਸੀਂ ਪਹਿਲੇ ਕੁਝ ਕੀਤਾ, ਨਾ ਤੁਸੀਂ ਆਉਣ ਵਾਲੇ ਟਾਈਮ 'ਚ ਕੁਝ ਕਰਨਾ। ਸੋ ਮੈਂ ਉਹਨਾਂ ਨੂੰ ਇਹੀ ਸਲਾਹ ਦਊਂਗਾ ਕਿ ਅਗਰ ਉਹਨਾਂ ਨੂੰ ਵਿਜ਼ਨ ਨਹੀਂ ਹੈ ਕਿ ਕਿਵੇਂ ਦੇਸ਼ ਨੂੰ ਚਲਾਉਣਾ ਜਾਂ ਕਿੱਦਾਂ ਬੇਰੋਜ਼ਗਾਰੀ ਖਤਮ ਕਰਨੀ ਹੈ, ਇਹ ਥੋੜ੍ਹੀ ਕਿ ਯਾਰ ਚਾਹੇ ਏਅਰਪੋਰਟ ਵੇਚ ਦਿਓ, ਬੈਂਕ ਵੇਚ ਦਿਓ, ਰੇਲਵੇਜ਼ ਵੇਚ ਦਿਓ, ਐਲ I C ਵੇਚ ਦਿਓ, ਸਭ ਕੁਝ ਵੇਚ ਦਿਓ। ਵੇਚਣਾ ਕੋਈ ਕਿਸੇ ਚੀਜ਼ ਦਾ ਹੱਲ ਥੋੜ੍ਹੀ ਹੈ। ਤੁਸੀਂ ਜਨਰੇਟ ਕਰਕੇ ਦਿਖਾਓ, ਇੰਪਲੋਇਮੈਂਟ ਜਨਰੇਟ ਕਰਕੇ ਦਿਖਾਓ। ਯਾਰ, ਮੈਂ ਤਾਂ ਹੈਰਾਨ ਆ ਕਿ ਜਿਨ੍ਹਾਂ ਦੇ ਕੋਲ ਇੰਨੀ ਮੈਨ ਪਾਵਰ ਹੋਵੇ, ਉਹ ਤਾਂ ਜਿੰਨੀਆਂ ਮਰਜ਼ੀ ਫੈਕਟਰੀਆਂ, ਸਾਰੀ ਦੁਨੀਆ ਨੂੰ ਡਿਮਾਂਡ ਆ, ਸਾਰੀ ਦੁਨੀਆ ਦੀਆਂ ਡਿਮਾਂਡਾਂ ਆ, ਜੋ ਅਸੀਂ ਲੋਕ ਬੜੇ ਆਰਾਮ ਨਾਲ ਇੱਥੇ ਛੋਟੀਆਂ ਫੈਕਟਰੀਆਂ ਲਗਾ ਕੇ ਪੂਰੀਆਂ ਕਰ ਸਕਦੇ ਆ। ਪਰ ਇਹਨਾਂ ਕੋਲ ਵਿਜ਼ਨ ਹੀ ਨਹੀਂ ਹੈ। ਕੱਲੀ ਬੁਲਟ ਟ੍ਰੇਨ ਚਲਾਏਂਗੇ, ਬੁਲਟ ਟ੍ਰੇਨ ਚਲਾਓਗੇ ਤਾਂ ਉਹਦੇ ਨਾਲ ਕੀ ਹੋ ਜਾਏਗਾ? ਲੋਕਾਂ ਕੋਲ ਤਾਂ ਕੰਮ ਹੀ ਨਹੀਂ ਹੈ। ਬੁਲਟ ਟ੍ਰੇਨ ਤੇ ਬੈਠ ਕੇ ਜਾਣਾ ਕਿੱਥੇ ਨੂੰ ਆ? ਕੰਮ ਵੀ ਤਾਂ ਹੋਣਾ ਚਾਹੀਦਾ ਨਾ ਜਿੱਥੇ ਜਾਣਾ ਉਹਨਾਂ ਨੇ। ਲੋਕ ਤਾਂ ਵਿਚਾਰੇ ਬੇਰੋਜ਼ਗਾਰੀ ਨਾਲ ਮਾਰੇ ਘਰਾਂ 'ਚ ਬੈਠੇ ਆ, ਨਾਲੀਆਂ ਦੇ ਮੱਛਰ ਉਹਨਾਂ ਦੇ ਘਰ ਲੜ ਰਹੇ ਆ।
ਬਹੁਤ ਬੁਰਾ ਹਾਲ ਹੈ ਯਾਰ। ਮੈਨੂੰ ਤਾਂ ਅੱਜ ਬਹੁਤ ਸ਼ਰਮ ਆਈ ਕਿ ਸਾਡੇ ਸਾਥੀ ਆ, ਸਾਡੇ ਦੇਸ਼ ਵਾਸੀ ਆ, ਉਹ ਵੀ ਖਾਸ ਕਰ ਪੰਜਾਬ ਦੇ ਵਿੱਚ। ਭਈ ਮੈਂ ਜਦੋਂ ਪਿੰਡ ਦਾ ਸੋਚਦਾ ਸੀ ਨਾ, ਤੇ ਜਿੱਦਾਂ ਹੀ ਕੋਈ ਪਿੰਡ ਦਾ ਨਾਂ ਲੈਂਦਾ ਸੀ ਤਾਂ ਮੇਰੇ ਅੱਗੇ ਬੜੇ ਸੋਹਣੇ ਖੇਤ, ਬੜੇ ਸੋਹਣੇ ਘਰ ਆ ਜਾਂਦੇ ਸੀ। ਜ਼ਰੂਰੀ ਨਹੀਂ ਹੈ ਕਿ ਪਿੰਡ ਦੇ ਵਿੱਚ ਰਹਿਣ ਵਾਲੇ ਹਰੇਕ ਕੋਲ ਖੇਤ ਹੋਣ, ਪਰ ਮਾਹੌਲ ਤਾਂ ਹੁੰਦਾ ਨਾ ਕਿ ਸੋਹਣਾ ਜਿਹਾ ਮਾਹੌਲ। ਮੈਨੂੰ ਤਾਂ ਯਾਰ ਉਹ ਪਿੰਡ ਕਿਸੇ ਪਾਸਿਓਂ ਹੁਣ ਪੰਜਾਬ ਦੇ ਪਿੰਡ ਰੰਗਲੇ ਨਹੀਂ ਲੱਗਦੇ, ਗਲੀਆਂ ਨਾਲੀਆਂ, ਬਹੁਤ ਬੁਰੇ ਹਾਲ ਹੈ।
ਹੁਸ਼ਿਆਰਪੁਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹੁਸ਼ਿਆਰਪੁਰ ਵਾਸੀਆਂ ਨੂੰ ਤੇ ਦੇਖੋ, ਮੈਂ ਤੇ ਹੱਥ ਜੋੜ ਕੇ ਰਿਕੁਐਸਟ ਹੀ ਕਰ ਸਕਦਾ ਕਿ ਨਾ ਝੂਠੇ ਲਾਰਿਆਂ 'ਚ ਔਰ ਝੂਠੇ ਵਾਅਦਿਆਂ 'ਚ ਆਓ, ਆਪਣੀ ਸਮਝਦਾਰੀ ਦੇ ਨਾਲ ਆਪਣਾ ਲੀਡਰ ਚੁਣੋ ਜਿਹੜਾ ਤੁਹਾਡੇ ਲਈ ਕੁਝ ਕਰ ਸਕੇ। ਨਹੀਂ ਤਾਂ ਪਿੱਛੇ ਤੁਸੀਂ ਦੇਖ ਰਹੇ ਹੋ ਸਰਕਾਰਾਂ ਪਿੱਛੇ ਕੀ ਕਰਕੇ ਗਈਆਂ। ਸਰਕਾਰ ਅੱਜ ਕਿਹੜਾ ਸਾਡਾ ਦੇਸ਼ ਬਿਨਾਂ ਸਰਕਾਰ ਤੋਂ ਚੱਲ ਰਿਹਾ? ਅੱਜ ਵੀ ਤਾਂ ਸਰਕਾਰ ਹੈ। ਉਹਨੇ ਕੀ ਕੀਤਾ ਜੋ ਉਹਨੇ ਦੁਬਾਰਾ ਆ ਕੇ ਕਰਨਾ? ਨਾ ਉਹਨਾਂ ਨੇ ਕੁਝ ਪਿੱਛੇ ਕੀਤਾ, ਨਾ ਉਹਨਾਂ ਨੇ ਕੁਝ ਅੱਗੇ ਕਰਨਾ। ਸੋ ਚੇਂਜ ਹੈ ਨਾ ਜਿਹੜਾ, change is the law of nature. ਸੋ ਜਦ ਤਾਈਂ ਉਹ ਚੇਂਜ ਨਹੀਂ ਕਰਨਗੇ, ਸਾਡੀ ਪਾਰਟੀ ਨੂੰ ਮੌਕਾ ਨਹੀਂ ਦੇਣਗੇ, ਇੱਥੇ ਕੁਝ ਨਹੀਂ ਸੁਧਰਨਾ। ਸੋ ਅਗਰ ਦੇਸ਼ ਨੂੰ ਡਿਵੈਲਪਮੈਂਟ ਦੇ ਰਾਹਾਂ ਤੇ ਲੈ ਕੇ ਜਾਣਾ ਤੇ ਪਾਰਟੀਆਂ ਚੇਂਜ ਕਰੋ ਔਰ ਬਹੁਜਨ ਸਮਾਜ ਪਾਰਟੀ ਨੂੰ ਮੌਕਾ ਦਿਓ।
ਧੰਨਵਾਦ ਜੀ।